ਬੀਤੀ ਰਾਤ ਸਮਰਾਲਾ ਦੇ ਨੇੜੇ ਪਿੰਡ ਸ਼ਮਸਪੁਰ ਕੋਲ ਇੱਕ ਦਰਦਨਾਕ ਹਾਦਸਾ ਹੋ ਗਿਆ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ i20 ਗੱਡੀ ਵਿੱਚ ਸਵਾਰ ਦੋ ਨੌਜਵਾਨ ਪਾਇਲ ਬੀਜਾ ਰੋਡ ਤੋਂ ਹੁੰਦੇ ਸਮਰਾਲਾ ਨੂੰ ਆ ਰਹੇ ਸੀ, ਤਾਂ ਸ਼ਮਸਪੁਰ ਕੋਲ ਇੱਕ ਅਵਾਰਾ ਪਸ਼ੂ ਗੱਡੀ ਅੱਗੇ ਆਉਣ ਕਾਰਨ ਗੱਡੀ ਬੇਕਾਬੂ ਹੋ ਕੇ ਦਰਖਤ ਵਿੱਚ ਜਾ ਵੱਜੀ, ਜਿਸ ਕਾਰਨ ਪਿਛਲੀ ਸੀਟ ਤੇ ਬੈਠੇ ਨੌਜਵਾਨ ਸੰਜੇ ਕੁਮਾਰ ਦੀ ਮੌਤ ਹੋ ਗਈ ਹੈ ਅਤੇ ਕਾਰ ਚਾਲਕ ਅਰਸ਼ਦੀਪ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦੀ ਗੰਭੀਰ ਹਾਲਤ ਦੇਖਦੇ ਹੋਏ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ। ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਇੱਕ ਐਕਸੀਡੈਂਟ ਕੇਸ ਹੈ, ਕੀ ਹੈ ਜੀ ਮਾਮਲਾ?
ਅੱਧੀ ਰਾਤ ਨੂੰ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ, ਉਹਦੇ ਵਿੱਚ ਦੋ ਪੇਸ਼ੈਂਟ ਸੀਗੇ। ਇੱਕ ਪੇਸ਼ੈਂਟ ਬ੍ਰੌਟ ਡੈਡ ਸੀਗਾ, ਸੰਜੇ ਕੁਮਾਰ, 37 ਸਾਲ ਉਮਰ ਸੀ ਉਸਦੀ। ਦੂਜਾ ਪੇਸ਼ੈਂਟ ਪੀਜੀਆਈ ਰੈਫਰ ਕੀਤਾ ਆ, ਉਹ ਕਾਫੀ ਸੀਰੀਅਸ ਸੀਗਾ, 24 ਸਾਲ ਉਮਰ ਹੈ ਉਹਦੀ, ਅਰਸ਼ਦੀਪ ਸਿੰਘ।
ਇਹ ਬਰੋਡ ਡੈਡ ਹੈ ਸੀ?
ਸੰਜੇ ਕੁਮਾਰ ਬ੍ਰੌਟ ਡੈਡ ਸੀਗਾ।
ਕਿੱਥੇ ਦੇ ਸੀਗੇ?
ਇਹ ਮੋਹਾਲੀ ਦੇ।
ਮੋਹਾਲੀ ਦੇ। ਤੇ ਜਿਹੜਾ ਦੂਸਰਾ ਸੀਗਾ ਲੜਕਾ?
ਦੂਜਾ ਬੀਜਾ।
ਅਰਸ਼ਦੀਪ ਬੀਜੇ ਦਾ। ਕਿਸ ਤਰ੍ਹਾਂ ਦੀ ਕੰਡੀਸ਼ਨ ਕੀ ਸੀ ਇਹਨਾਂ ਦੋਨਾਂ ਦੀ ਉਸ ਟਾਈਮ?
ਇੱਕ ਸੰਜੇ ਕੁਮਾਰ ਤਾਂ ਬ੍ਰੌਟ ਡੈਡ ਹੀ ਸੀਗਾ, ਜਿਹੜਾ ਅਰਸ਼ਦੀਪ ਸਿੰਘ ਸੀਗਾ ਉਹ ਸੀਰੀਅਸ ਸੀਗਾ ਕਾਫੀ, ਉਹਨੂੰ ਰੈਫਰ ਕੀਤਾ।
ਕਿੱਥੇ ਰੈਫਰ ਕੀਤਾ ਗਿਆ?
ਪੀਜੀਆਈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਸ਼ੇਰਪੁਰ ਬੇਟ ਹੈ ਜੀ।
ਇੱਕ ਰਾਤੀ ਐਕਸੀਡੈਂਟ ਹੋਇਆ, ਕੀ ਮੈਟਰ ਹੈ?
ਹਾਂਜੀ, ਰਾਤੀ ਮੈਨੂੰ ਸਵੇਰੇ ਭਾਜੀ ਕਾਲ ਆਈ ਕਿਸੇ ਪੁਲਿਸ ਮੁਲਾਜ਼ਮ ਦੀ, ਇੱਦਾਂ ਇੱਦਾਂ ਕਰਕੇ ਕਿ ਸਮਰਾਲਾ 'ਚ ਐਕਸੀਡੈਂਟ ਹੋਇਆ ਜੀ ਚਾਵਾ ਰੋਡ 'ਤੇ। ਅਤੇ ਮੈਂ ਤੁਰੰਤ ਸਮਰਾਲਾ ਸਰਕਾਰੀ ਹਸਪਤਾਲ 'ਚ ਪਹੁੰਚਿਆ, ਜਿੱਥੇ ਜਾ ਕੇ ਮੈਂ ਦੇਖਿਆ ਕਿ ਮੇਰਾ ਦੋਸਤ ਸੰਜੇ ਕੁਮਾਰ, ਉਮਰ ਤਕਰੀਬਨ 33 ਤੋਂ 34 ਸਾਲ, ਜਿਹਦੀ ਕਿ ਮੌਕੇ 'ਤੇ ਡੈਥ ਹੋ ਗਈ। ਅਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆ ਕੇ ਮੈਂ ਇਹ ਚੀਜ਼ ਦੇਖਿਆ ਸਾਰਾ ਹਿਸਾਬ ਕਿਤਾਬ।
ਕਿੰਨੇ ਜਾਣੇ ਸੀਗੇ ਉਸ ਟਾਈਮ?
ਇਹ ਦੱਸਿਆ ਜਾ ਰਿਹਾ ਕਿ ਦੋ ਜਣੇ ਸੀਗੇ ਜੀ। ਰਾਤ ਤਕਰੀਬਨ ਅੱਧੀ ਰਾਤ ਦਾ ਸਮਾਂ ਸੀ, ਇਹ ਜਾ ਰਹੇ ਸੀਗੇ ਚਾਵਾ ਰੋਡ ਦੇ ਉੱਤੇ। ਅਚਾਨਕ ਕੋਈ ਜਾਨਵਰ ਇਹਨਾਂ ਦੀ ਗੱਡੀ ਦੇ ਮੂਹਰੇ ਆ ਗਿਆ ਜੀ ਅਤੇ ਗੱਡੀ ਆਊਟ ਆਫ ਕੰਟਰੋਲ ਹੋ ਗਈ, ਤਾਂ ਗੱਡੀ ਜਾ ਕੇ ਅੱਗੇ ਪੇੜ ਦੇ ਵਿੱਚ ਲੱਗੀ, ਜਿਸ ਦੇ ਵਿੱਚ ਕਿ ਸੰਜੇ ਕੁਮਾਰ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਜਿਹੜਾ ਦੂਸਰਾ ਮਿੱਤਰ ਹੈ ਇਹਦਾ।
ਕੀ ਕੰਮ ਕਾਰ ਕੀ ਕਰਦੇ ਸੀਗੇ?
ਇਹ ਬੈਂਕ ਦੇ ਵਿੱਚ ਮੈਨੇਜਰ ਸੀ ਜੀ।
ਤੇ ਜਿਹੜਾ ਦੂਸਰਾ ਲੜਕਾ ਸੀ?
ਦੂਸਰਾ ਜਿਹੜਾ ਦੋਸਤ ਸੀ ਉਹ ਚਾਵਾ ਰੋਡ 'ਤੇ ਦਾ ਮਿੱਤਰ ਸੀ, ਕੋਈ ਸਟੂਡੈਂਟ ਸੀਗਾ ਜੀ। ਉਹ ਵੀ ਮਤਲਬ ਗੰਭੀਰ ਹਾਲਤ 'ਚ ਪੀਜੀਆਈ ਐਡਮਿਟ ਆ ਜੀ, ਉਹਨਾਂ ਦੇ ਵੀ ਚੋਟ ਲੱਗੀ ਆ ਕਾਫੀ ਜ਼ਿਆਦਾ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਤਾਂ ਕੁਛ ਨਹੀਂ ਜੀ, ਬਸ ਜੋ ਹੋਊਗਾ ਹੁਣ।
ਹਾਂਜੀ।
ਹਾਂਜੀ, ਮੰਗ ਤਾਂ ਕੋਈ ਨਹੀਂ, ਜਿਵੇਂ ਅਵਾਰਾ ਪਸ਼ੂ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਹੈ, ਜਿਸ ਕਰਕੇ ਜਿਵੇਂ ਲਾ ਲਓ ਵੀ ਪਸ਼ੂਆਂ ਦੇ ਕਰਕੇ ਸਾਡੇ ਇੱਕ ਸੱਜਣ ਮਿੱਤਰ ਦੀ ਮੌਤ ਹੋ ਗਈ ਹੈ, ਜਿਹੜਾ ਬਹੁਤ ਹੀ ਬੀਬਾ ਬੰਦਾ ਸੀਗਾ ਜੀ, ਕੁਆਰਾ ਸੀਗਾ ਮਿੱਤਰ। ਵੀ ਅਸੀਂ ਤਾਂ ਇਹੀ ਕਰਦੇ ਪ੍ਰਸ਼ਾਸਨ ਜਿਹੜੇ ਅਵਾਰਾ ਪਸ਼ੂ ਫਿਰਦੇ ਨੇ ਜ਼ਿਆਦਾ, ਉਹਨਾਂ 'ਤੇ ਕੰਟਰੋਲ ਕੀਤਾ ਜਾਵੇ, ਤਾਂ ਜੋ ਕਿ ਜੋ ਹਾਦਸਾ ਸਾਡੇ ਮਿੱਤਰ ਨਾਲ ਹੋਇਆ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਬੰਦੇ ਦੀ ਮੌਤ ਦਾ ਕਾਰਨ ਨਾ ਬਣੇ ਜੀ।
ਕਿ ਐਕਸੀਡੈਂਟ ਕੇਸ ਹੈ ਜੀ, ਕੀ ਮੈਟਰ ਹੈ?
ਸਾਨੂੰ ਰਾਤ 3 ਕੁ ਵਜੇ ਸਾਨੂੰ ਫੋਨ ਆਇਆ ਜੀ ਵੀ ਇੱਦਾਂ ਕਰਕੇ ਸ਼ਮਸਪੁਰਾ ਚਾਵਾ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਜੀ। ਅਸੀਂ ਮੌਕੇ 'ਤੇ ਪਹੁੰਚੇ। ਜਦੋਂ ਅਸੀਂ ਮੌਕੇ 'ਤੇ ਪਹੁੰਚਿਆ ਤਾਂ ਗੱਡੀ i20 ਦੇ ਵਿੱਚ ਦੋ ਨੌਜਵਾਨ ਸੀਗੇ। ਜਿਹੜਾ ਡਰਾਈਵਰ ਸੀਗਾ ਉਹ ਜ਼ਿਆਦਾ ਸੀਰੀਅਸ ਸੀਗਾ ਅਤੇ ਜਿਹੜਾ ਇੱਕ ਪਿੱਛੇ ਸੁੱਤਾ ਪਿਆ ਸੀਗਾ ਅਤੇ ਉਹ ਡੈੱਡ ਸੀਗਾ ਜੀ। ਅਸੀਂ ਫਿਰ ਉਹਨਾਂ ਨੂੰ ਲੋਕ ਰਾਹਗੀਰਾਂ ਦੀ ਮਦਦ ਨਾਲ ਅਸੀਂ ਬਾਹਰ ਕੱਢੇ ਜੀ ਅਤੇ ਉਸ ਨੂੰ ਸਿਵਲ ਹਸਪਤਾਲ ਪ੍ਰਾਈਵੇਟ ਗੱਡੀ 'ਚ ਭੇਜ ਦਿੱਤਾ ਜੀ। ਬਾਕੀ ਜਿਹੜਾ ਸੀਗਾ ਦੂਸਰਾ ਸੰਜੇ ਕੁਮਾਰ ਜੀ, ਉਹ ਡੈੱਡ ਸੀਗਾ। ਅਸੀਂ ਫਿਰ 108 ਐਂਬੂਲੈਂਸ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਉਹਦੀ ਡੈੱਡ ਬੋਡੀ ਪਹੁੰਚਾਈ ਹੈ ਜੀ।
ਤੇ ਦੋਨਾਂ ਦੀ ਪਹਿਚਾਣ ਹੋ ਚੁੱਕੀ ਹੈ? ਕੀ ਕੀ ਨਾਮ ਨੇ ਉਹਨਾਂ ਦੇ?
ਹਾਂ, ਪਹਿਲਾਂ ਇਹ ਸੰਜੇ ਕੁਮਾਰ ਦੀ ਪਛਾਣ ਨਹੀਂ ਹੋਈ। ਸਵੇਰੇ ਜਦੋਂ ਪੜਤਾਲ ਹੋਈ ਤਾਂ ਫਿਰ ਪਤਾ ਲੱਗਿਆ ਸਾਨੂੰ ਵੀ ਇਹ ਸਮਰਾਲੇ ਦਾ ਰਹਿਣ ਵਾਲਾ ਜੀ।
ਤੇ ਦੂਸਰੇ ਮੁੰਡੇ ਦੇ ਕਿੰਨੀਆਂ ਕੁ ਸੱਟਾਂ ਨੇ ਜਿਹੜਾ ਨਾਲ ਸੀ?
ਉਹ ਵੀ ਸੀਰੀਅਸ, ਬਹੁਤ ਸੀਰੀਅਸ, ਉਹਦੇ ਵੀ ਕਾਫੀ ਸੱਟਾਂ ਜੀ।
ਉਹਦਾ ਕੀ ਨਾਮ ਆ, ਕਿੱਥੇ ਦਾ?
ਹਰਸ਼ਦੀਪ ਹੈ, ਉਹ ਵਿਜੇ ਦਾ ਜੀ, ਵਿਜੇ।
ਕੀ ਕਾਰਨ ਕੀ ਲੱਗਦਾ ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ?
ਇਹ ਤਾਂ ਜੀ ਕੋਈ ਸਾਨੂੰ ਉੱਥੇ ਪਤਾ ਲੱਗਿਆ ਮਾੜਾ ਮੋਟਾ ਵੀ ਕੋਈ ਜਾਨਵਰ ਅੱਗੇ ਗਊ ਆਉਣ ਕਰਕੇ ਹੀ ਹੋ ਗਿਆ ਜੀ ਇਹ ਐਕਸੀਡੈਂਟ, ਅਤੇ ਗੱਡੀ ਦਰੱਖਤ 'ਚ ਵੱਜੀ ਹੈ ਜੀ।
ਕਿਹੜੀ ਗੱਡੀ ਸੀਗੀ ਉਹ?
ਆਈ।